ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਵੀਰਵਾਰ ਦਾ, ਤਰੀਕ ਹੈਗੀ ਆ ਜੀ 3, ਤੇ ਆਪਾਂ ਮਾਰਨਿੰਗ ਮਾਰਨਿੰਗ ਆਪਣੇ ਰੋਟੀ ਪਾਣੀ ਦੇ ਕੰਮ ਨਿਬੇੜ ਲਏ ਸੀਗੇ ਤੇ ਇੱਥੇ ਮੈਂ ਲੱਗੀ ਸੀਗੀ ਝਾੜੂ ਪੋਚਾ ਕਰਨ। ਤੇ ਸਹਿਜ ਲੇਟ ਉੱਠੀ ਸੀਗੀ, ਉਹ ਹੁਣ ਸਾਡੇ ਤੋਂ ਬਾਅਦ ਖਾਣ ਲੱਗੀ ਆ। ਕਹਿੰਦੀ, "ਮੰਮਾ, ਮੈਂ ਹੁਣ ਖਾ ਲੈਂਦੀ ਹਾਂ।" ਮੈਂ ਕਿਹਾ, "ਸਹਿਜ, ਰੋਟੀ ਦਾ ਕੰਮ ਨਿਬੇੜ ਦੇ ਪਹਿਲਾਂ, ਵੀ ਉਸ ਤੋਂ ਬਾਅਦ ਨਹਾ ਨੂਹ ਲਈਂ," ਕਿਉਂਕਿ ਅੱਜ ਇਹ ਘਰੇ ਸੀਗੇ, ਇਹਨਾਂ ਦੇ ਐਗਜ਼ਾਮ ਹੋ ਕੇ ਹਟੇ ਆ ਤਾਂ ਇਹਨਾਂ ਨੂੰ ਹੌਲੀਡੇ ਸੀਗੀਆਂ 3 ਤਰੀਕ ਤੱਕ, ਬਟ ਕੱਲ੍ਹ ਇਹਨਾਂ ਨੇ ਸਕੂਲ ਚਲੇ ਜਾਣਾ, 3 ਤਰੀਕ ਤੱਕ ਸੀਗੀਆਂ। ਤੇ ਇੱਥੇ ਆਪਾਂ ਜੀ ਲੱਗ ਗਏ ਸੀਗੇ ਬੈੱਡ ਸ਼ੀਟ ਵਗੈਰਾ ਹੈ ਨਾ ਝਾੜਨ, ਆਪਣੇ ਰੂਮ ਦੀ ਕਲੀਨਿੰਗ ਕਰਾਂਗੇ। ਕਿਚਨ ਦੀ ਮੈਂ ਕਰਕੇ ਆ ਗਈ ਸੀਗੀ। ਮੈਂ ਕਿਹਾ ਵੀ ਮੈਂ ਕਿਚਨ ਦੀ ਕਲੀਨਿੰਗ ਕਰਤੀ, ਵੀ ਸਹਿਜ ਚੱਲ ਹੁਣ ਤੇਰੇ ਵਾਲੇ ਭਾਂਡੇ ਹੋਣਗੇ, ਫਿਰ ਮੈਂ ਨਾਲ ਦੀ ਨਾਲ ਮਾਂਜ ਦੂੰਗੀ, ਵੀ ਚੱਲ ਤੂੰ ਨਾ ਵੀ ਫਟਾਫਟ ਹੁਣ ਆਪਣੇ ਕੰਮ ਰੋਟੀ ਦਾ ਨਿਬੇੜ ਦੇ, ਹੈ ਨਾ ਜੀ। ਤੇ ਬਾਕੀ ਤੁਸੀਂ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਹੈ ਨਾ। ਤੇ ਇੱਥੇ ਨਾ ਮੇਰਾ ਕਮੀਜ਼ ਫਸ ਗਿਆ ਸੀਗਾ, ਇਹਨਾਂ ਪਿੰਜਰੇ ਨੇ ਮੇਰੇ ਸਾਰੇ ਸੂਟ ਖਰਾਬ ਕਰਤੇ, ਸਾਰੇ ਸੂਟ ਪਾਟ ਚੁੱਕੇ ਨੇ। ਤੇ ਇਹ ਨਾ ਤਿੱਖਾ ਬਹੁਤ ਆ, ਇਹਦੇ 'ਚ ਕਮੀਜ਼ ਫਸ ਜਾਂਦਾ ਤੇ ਪਾਟ ਜਾਂਦਾ, ਹੈ ਨਾ। ਇਹਨੂੰ ਕਿਤੇ ਹੋਰ ਰੱਖ ਵੀ ਨਹੀਂ ਸਕਦੇ ਹੈਗੇ, ਕਿਉਂਕਿ ਇੱਥੇ ਹੀ ਸ਼ੁਰੂ ਤੋਂ ਹੀ ਮਿੱਠੂ ਉਹਨਾਂ ਦੀ ਆਦਤ ਬਣਾਈ ਹੋਈ, ਇੱਥੇ ਹੀ ਰਹਿੰਦੇ ਨੇ ਇਹ। ਤੇ ਜੇ ਇਹਨਾਂ ਨੂੰ ਹੋਰ ਸਾਈਡ ਰੱਖਦੇ ਆ, ਫਿਰ ਰੌਲਾ ਪਾਈ ਜਾਂਦੇ ਨੇ ਵੀ ਸਾਨੂੰ ਹੋਰ ਕਿਤੇ ਰੱਖਤਾ, ਹੈ ਨਾ, ਤਾਂ ਕਰਕੇ। ਤੇ ਇਹ ਵੀ ਸੂਟ ਮੇਰਾ ਗਿਆ, ਇਹ ਵੀ ਸੂਟ 'ਚ ਹੁਣ ਟੋਕ ਲੱਗ ਗਈ। ਮੈਂ ਸਹਿਜ ਦੇ ਪਾਪਾ ਨੂੰ ਕਿਹਾ, ਮੈਂ ਕਿਹਾ, ਮੇਰੇ ਸਾਰੇ ਸੂਟ ਖਰਾਬ ਕਰਤੇ। ਤੇ ਬਾਕੀ ਜੀ ਸਾਰੇ ਜਾਣੇ ਲਾਈਕ ਜ਼ਰੂਰ ਕਰਿਆ ਕਰੋ। vlog ਦੇਖ ਕੇ ਤੁਸੀਂ ਲਾਈਕ ਨਹੀਂ ਕਰਦੇ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਜੇ ਕਮੈਂਟ ਨਹੀਂ ਕਰਨਾ ਹੁੰਦਾ ਤਾਂ ਲਾਈਕ ਪਲੀਜ਼ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਤੇ ਅੱਜ ਜੀ ਆਪਣਾ ਟੌਪਿਕ ਹੈਗਾ ਜੀ ਵੋਟਾਂ ਤੇ। ਤੇ ਸਾਰੇ ਪਿੰਡਾਂ 'ਚ ਬਸ ਇਹੀ ਟੌਪਿਕ ਚੱਲ ਰਿਹਾ, ਵੋਟਾਂ, ਵੋਟਾਂ, ਵੋਟਾਂ ਹੋਈਆਂ ਪਈਆਂ ਨੇ ਜੀ। ਤੇ ਮੈਂ ਨਾ ਆਪਣਾ ਸਾਰੇ ਹੀ, ਇੱਥੇ ਤਾਂ ਸਾਡੇ ਤਾਂ ਰੌਲਾ ਪੈ ਗਿਆ ਸੀਗਾ ਵੀ ਮੈਂ ਖੜ੍ਹੀ ਹਾਂ ਵੋਟਾਂ ਦੇ ਵਿੱਚ ਪੰਚੀ 'ਚ, ਬਟ ਮੈਂ ਸਲਾਹ ਸੀਗੀ ਸਾਡੀ, ਇਹ ਨਹੀਂ ਹੈਗਾ ਵੀ ਅਸੀਂ ਨਹੀਂ ਖੜ੍ਹਨਾ ਸੀਗਾ, ਸੀਗੀ, ਬਟ ਅਸੀਂ ਪਿੱਛੇ ਹਟ ਗਏ ਸੀਗੇ, ਫਿਰ ਅਸੀਂ ਖੜ੍ਹੇ ਨਹੀਂ ਸੀਗੇ, ਬਟ ਸਾਡੀ ਸਲਾਹ ਸੀਗੀ ਖੜ੍ਹਨ ਦੀ। ਕਾਫੀ ਨੇ ਜ਼ੋਰ ਲਾਇਆ ਸੀਗਾ ਸਾਨੂੰ ਵੀ ਨਹੀਂ, ਤੁਸੀਂ ਭਰੋ ਫਾਰਮ, ਭਰੋ ਫਾਰਮ। ਅਤੇ ਕਾਫੀ ਨੇ ਫਿਰ ਮਤਲਬ ਕਿ ਜਦ ਮੈਂ ਕਿਤੇ ਜਾਂਦੀ ਵੀ ਸੀਗੀ, ਸਾਨੂੰ ਪੁੱਛਦੇ ਵੀ ਸੀਗੇ। ਮੈਨੂੰ ਕਈ ਨੇ ਪੁੱਛਿਆ, ਕਹਿੰਦੇ ਵੀ ਭਾਈ ਤੂੰ ਵੋਟਾਂ 'ਚ ਖੜ੍ਹੀ ਆ ਨਾ? ਮੈਂ ਕਿਹਾ ਵੀ ਨਹੀਂ, ਹਜੇ ਨਹੀਂ ਖੜ੍ਹੀ, ਜਦੋਂ ਆਪਾਂ ਖੜ੍ਹਾਂਗੇ ਤਾਂ ਜ਼ਰੂਰ ਦੱਸਾਂਗੇ, ਹੈ ਨਾ। ਤੇ ਬਾਕੀ ਜੀ ਦੇਖੋ, ਸਾਰਿਆਂ ਨੂੰ ਜਿਹੜੇ ਜਿਹੜੇ ਵੀ ਮੇਰੇ vlog ਦੇਖਦੇ ਆ, ਸਾਡੇ ਪਿੰਡ ਵਾਲੇ ਹੀ ਨਹੀਂ, ਬਾਕੀ ਜਿੱਥੇ ਤੋਂ ਵੀ vlog ਦੇਖਦੇ ਆ, ਸਾਰੇ ਪਿੰਡ ਵਾਲਿਆਂ ਨੂੰ ਇੱਕੋ ਬੇਨਤੀ ਆ ਵੀ ਸਰਪੰਚ ਦੀ ਚੋਣ ਇੱਦਾਂ ਦੀ ਕਰੋ ਜਿਹੜਾ ਆਪਣੇ ਪਿੰਡ ਦਾ ਕੁਛ ਸਵਾਰ ਸਕੇ, ਹੈ ਨਾ, ਆਪਣੇ ਪਿੰਡ ਦਾ ਭਵਿੱਖ, ਆਪਣੇ ਬੱਚਿਆਂ ਦਾ ਭਵਿੱਖ ਸਵਾਰ ਸਕੇ, ਹੈ ਨਾ। ਕਿਉਂਕਿ ਦੇਖੋ, ਇੰਨੇ ਸਾਲਾਂ ਤੋਂ ਆਪਾਂ ਸਰਪੰਚੀ ਪੰਚੀ ਸਾਰੇ ਕਰਦੇ ਆ ਰਹੇ ਨੇ, ਕੋਈ ਕਿਸੇ ਪਿੰਡਾਂ 'ਚ ਜਿਹੜੇ ਵਧੀਆ ਬਣ ਜਾਂਦੇ ਨੇ, ਵਧੀਆ ਪਿੰਡਾਂ ਦੇ ਕੰਮ ਕਰ ਜਾਂਦੇ ਨੇ, ਹੈ ਨਾ। ਤੇ ਬਾਕੀ ਦੇਖੋ, ਸਰਪੰਚਾਂ ਦੀ ਚੋਣ ਇੱਦਾਂ ਦੀ ਕਰੋ, ਤੁਸੀਂ ਇੱਕ ਬੋਤਲ ਦੇ ਪਿੱਛੇ ਨਾ ਗਿਰਿਆ ਕਰੋ, ਹੈ ਨਾ। ਤੁਹਾਨੂੰ ਕੋਈ ਇੱਕ ਬੋਤਲ ਪਿਲਾ ਦਿੰਦਾ ਤੇ ਤੁਸੀਂ ਵੋਟ ਬਸ ਇਹ ਦੇਖ ਲੈਂਦੇ ਹੋ ਵੀ ਸਾਨੂੰ ਜਿਹਨੇ ਬੋਤਲ ਦੇਤੀ, ਅਸੀਂ ਵੋਟ ਉਹਨੂੰ ਪਾ ਦੇਣੀ ਆ, ਹੈ ਨਾ। ਉਹਨੇ ਤੁਹਾਡੇ ਲਈ ਠੇਕਾ ਨਹੀਂ ਖੋਲ੍ਹਿਆ ਹੁੰਦਾ ਹੈਗਾ ਵੀ ਤੁਹਾਨੂੰ ਉਹ ਡੇਲੀ ਡੇਲੀ ਬੋਤਲਾਂ ਦਊਗਾ। ਸਿਰਫ ਇੱਕ ਦਿਨ ਬੋਤਲ ਦੇ ਦਊਗਾ, ਬਾਕੀ ਉਹਦੇ ਕੋਲ 5 ਸਾਲ ਹੁੰਦੇ ਨੇ ਸਰਪੰਚ ਕੋਲ। 5 ਸਾਲਾਂ ਦੇ ਵਿੱਚ ਤੁਹਾਨੂੰ, 5 ਸਾਲਾਂ ਦੇ ਵਿੱਚ ਤੁਹਾਨੂੰ ਡੇਲੀ ਸ਼ਰਾਬ ਨਹੀਂ ਪਿਲਾਉਣ ਲੱਗਿਆ ਹੈਗਾ, ਹੈ ਨਾ। ਤੇ ਸੋਚ ਸਮਝ ਕੇ ਵੋਟ ਪਾਇਆ ਕਰੋ ਜਿਹਨੂੰ ਵੀ ਪਾਉਣੀ ਹੁੰਦੀ ਆ। ਦੇਖੋ, ਦੋ ਧਿਰਾਂ ਤਾਂ ਖੜ੍ਹਦੀਆਂ ਹੁੰਦੀਆਂ, ਇੱਕ ਦੀ ਹਾਰ ਹੁੰਦੀ, ਇੱਕ ਦੀ ਜਿੱਤ ਹੁੰਦੀ ਆ, ਹੈ ਨਾ। ਇਹ ਵੀ ਚੀਜ਼ ਨਾ ਸੋਚਿਆ ਕਰੋ ਵੀ, ਹੈ ਨਾ, ਇਹ ਚੀਜ਼ ਨਾ ਬੇਖੌਫ ਹੋ ਕੇ ਅੱਗੇ ਵਧਿਆ ਕਰੋ ਵੀ ਹਾਂ, ਜੇ ਕੋਈ ਚਾਹਵਾਨ ਹੈਗਾ ਇਹ ਚੀਜ਼ 'ਚ ਖੜ੍ਹਨ ਦਾ ਤਾਂ ਜ਼ਰੂਰ ਖੜ੍ਹਨਾ ਚਾਹੀਦਾ। ਇਹ ਨਹੀਂ ਸੋਚਣਾ ਚਾਹੀਦਾ ਵੀ ਹਾਏ ਅਸੀਂ ਹਾਰ ਜਾਂਗੇ। ਹਾਰ ਜਿੱਤ ਜ਼ਿੰਦਗੀ ਦੀ ਬਣੀ ਹੋਈ ਆ, ਹੈ ਨਾ। ਇੱਕ ਨੇ ਹਾਰਨਾ ਹੀ ਹੁੰਦਾ, ਇੱਕ ਨੇ ਜਿੱਤਣਾ ਹੀ ਹੁੰਦਾ। ਹਾਰਨੇ ਵਾਲਾ ਹੀ ਅੱਗੇ ਹੋਰ ਸਿੱਖਦਾ, ਹੈ ਨਾ, ਵੀ ਸਾਨੂੰ ਸਿੱਖ ਮਿਲਦੀ ਆ ਹਾਰ ਕੇ ਵੀ, ਹੈ ਨਾ। ਅਤੇ ਬਾਕੀ ਜੀ ਆਪਾਂ ਤਾਂ ਦੇਖੋ ਇਹੀ ਕਹਾਂਗੇ ਵੀ ਜਿਹੜਾ ਵੀ ਆਪਾਂ ਵੋਟ ਪਾਉਣੀ ਆ, ਉਹਨਾਂ ਨੂੰ ਇਹੀ ਕਿਹਾ ਕਰੋ ਵੀ ਦੇਖੋ ਸਾਡੇ ਪਿੰਡ ਦਾ ਆਪਣੇ ਦਾ ਭਵਿੱਖ ਸਵਾਰੋ। ਆਪਾਂ ਨੂੰ ਕਿਸੇ ਚੀਜ਼ਾਂ ਦੀ ਲੋੜ ਨਹੀਂ ਹੁੰਦੀ ਹੈਗੀ, ਸਾਡੇ ਆਉਣ ਵਾਲੇ ਬੱਚਿਆਂ ਦੀ ਜਿਹੜੇ, ਹੈ ਨਾ, ਭਵਿੱਖ ਉਹ ਸਿਵਰ ਜਾਵੇ। ਅਤੇ ਦੂਜੀ ਗੱਲ ਆ, ਪਿੰਡ 'ਚ ਸਰਪੰਚ ਕਿਉਂ ਬਣਾਇਆ ਜਾਂਦਾ ਵੀ ਪਿੰਡ ਦੇ ਮਸਲੇ ਪਿੰਡ 'ਚ ਹੀ ਰਹਿਣ, ਹੈ ਨਾ, ਉਹ ਬਾਹਰ ਨਾ ਜਾਇਆ ਕਰਨ, ਉਹ ਪਿੰਡ ਦੇ ਵਿੱਚ ਪਿੰਡ 'ਚ ਹੀ ਰਹਿਣ, ਪਿੰਡ 'ਚ ਹੀ ਸੋਲਵ ਹੋਣੇ ਚਾਹੀਦੇ ਨੇ। ਅਤੇ ਦੂਜੀ ਗੱਲ ਆ ਜੀ, ਜਿਹੜੇ ਬੱਚੇ ਮਤਲਬ ਕਿ ਪੜ੍ਹ ਲਿਖਣ ਨੂੰ ਹੈਗੇ ਨੇ ਵੀ ਉਹਨਾਂ ਦੇ ਵਿਚਾਰਿਆਂ ਤੋਂ ਫੀਸਾਂ ਨਹੀਂ ਭਰੀਆਂ ਜਾਂਦੀਆਂ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਅੱਗੇ ਨਹੀਂ ਪੜ੍ਹਾ ਸਕਦੇ, ਹੈ ਨਾ। ਅਤੇ ਇੱਦਾਂ ਦੇ ਬੱਚਿਆਂ ਦੀ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਹੈਲਪ ਕਰਿਆ ਕਰੋ ਵੀ ਹਾਂ, ਉਹ ਬੱਚੇ ਨੂੰ ਅੱਗੇ ਵਧਣ ਦਿਆ ਕਰੋ, ਹੈ ਨਾ। ਜੇ ਉਹਨਾਂ ਦੇ ਪੇਰੈਂਟਸ ਨਹੀਂ ਪੜ੍ਹਾ ਸਕਦੇ ਤਾਂ ਪਿੰਡ ਦੇ ਸਰਪੰਚ ਨੂੰ ਇਹ ਮੁੱਦਾ ਜ਼ਰੂਰ ਚੱਕਣਾ ਚਾਹੀਦਾ ਵੀ ਅਸੀਂ ਆਪਣੇ ਕੋਲੋਂ ਫੀਸਾਂ ਭਰੀਏ, ਤਾਂ ਉਹ ਚੀਜ਼ਾਂ ਲਈ ਉਹਨਾਂ ਨੂੰ ਜ਼ਰੂਰ ਅੱਗੇ ਪ੍ਰੇਰਿਤ ਕਰਨਾ, ਬੱਚੇ ਨੂੰ ਅੱਗੇ, ਹੈ ਨਾ, ਵਧਾਉਣ ਦੇ ਲਈ ਯੋਗਦਾਨ ਪਾਇਆ ਕਰੋ, ਕਿਉਂਕਿ ਜੋ ਅੱਗੇ ਬੱਚਾ ਆਪਣੇ ਪਿੰਡ ਦਾ ਨਾਮ ਰੌਸ਼ਨ ਕਰੇ, ਜਿਹੜਾ ਬੱਚਾ ਹੈਗਾ ਏ, ਚਾਹੇ ਉਹ ਧੀ ਆ ਚਾਹੇ ਉਹ ਪੁੱਤ ਆ। ਦੂਜੀ ਗੱਲ ਆ, ਆਪਣੇ ਪਿੰਡ ਦਾ ਜਿਹੜਾ ਵਾਤਾਵਰਨ ਆ, ਆਲਾ ਦੁਆਲਾ, ਉਹ ਸਭ ਤੋਂ ਵਧੀਆ ਅਤੇ ਮੇਨ ਚੀਜ਼ ਉਹੀ ਹੁੰਦੀ ਆ, ਹੈ ਨਾ। ਉਹ ਸਾਫ਼ ਸੁਥਰੀ ਹੋਣੀ ਚਾਹੀਦੀ ਆ ਅਤੇ ਸੋਹਣੀ ਲੱਗਣੀ ਚਾਹੀਦੀ ਆ। ਅਤੇ ਦੂਜੀ ਗੱਲ ਆ, ਰਹੀ ਗੱਲ ਸਕੂਲਾਂ ਦੀ, ਸਕੂਲਾਂ ਦੇ ਵਿੱਚ ਐਨ ਵਧੀਆ ਉਹ ਹੋਣਾ ਚਾਹੀਦਾ, ਹੈ ਨਾ, ਟੀਚਰਸ ਵਧੀਆ ਹੋਣੇ ਚਾਹੀਦੇ ਆ। ਇਹੀ ਹੁੰਦੀਆਂ ਨੇ, ਹੈ ਨਾ ਜੀ, ਪਿੰਡ ਦੀਆਂ ਵਿੱਚ ਜਿਹੜੀਆਂ ਆਪਾਂ ਨੂੰ ਅੱਗੇ ਵਧਣ ਲਈ ਉਹ ਕਰਦੀਆਂ ਨੇ। ਅਤੇ ਬਾਕੀ ਜੀ ਦੇਖੋ, ਆਪਣੇ ਸੀਵਰੇਜ ਵਗੈਰਾ ਦੇ ਕੰਮ ਇਹ ਜ਼ਰੂਰੀ ਨੇ, ਹੈ ਨਾ। ਜਦੋਂ ਮੀਂਹ ਪੈ ਜਾਂਦੇ ਨੇ, ਚਿੱਕੜ ਵਗੈਰਾ, ਇੰਨਾ ਗੰਦ ਪੈ ਜਾਂਦਾ, ਹੈ ਨਾ, ਬੁਰੇ ਹਾਲ ਹੋ ਜਾਂਦੇ ਨੇ। ਇਹ ਚੀਜ਼ਾਂ ਜ਼ਰੂਰੀ ਨੇ, ਇਹ ਚੀਜ਼ਾਂ ਵਧੀਆ, ਮਤਲਬ ਕਿ ਕਹਿਣ ਦਾ ਭਾਵ ਇਹ ਆ, ਜੇ ਸਰਪੰਚਾਂ ਨੂੰ ਗ੍ਰਾਂਟ ਆਉਂਦੀ ਆ ਤਾਂ ਉਹ ਪਿੰਡ ਵਿੱਚ ਹੀ ਲੱਗੀਆਂ ਜਾਣ ਚਾਹੀਦੀਆਂ ਨੇ, ਖਾਣੀਆਂ ਬਿਲਕੁਲ ਵੀ ਨਹੀਂ ਚਾਹੀਦੀਆਂ, ਠੀਕ ਆ ਨਾ। ਜੇ ਕੋਈ ਖਾਂਦਾ ਵੀ ਆ, ਜਿਹੜੇ ਕੋਈ ਵਿੱਚ ਇਹੋ ਜਿਹੇ ਬੰਦੇ ਨੂੰ ਖੜ੍ਹਾਓ ਜਿਹੜਾ ਬੰਦਾ ਸੱਚ ਬੋਲਣ ਦਾ ਦਮ ਰੱਖੇ ਔਰ ਨਾ ਖਾਵੇ, ਨਾ ਖਾਣ ਦੇਵੇ। ਬਸ ਇਹ ਚੀਜ਼ ਹੋਣੀ ਚਾਹੀਦੀ ਹੈ ਵੀ ਨਾ ਸਰਕਾਰੀ ਪੈਸਾ ਖਾਵੇ ਔਰ ਨਾ ਖਾਣ ਦੇਵੇ, ਉਹ ਪਿੰਡ ਵਿੱਚ ਹੀ ਲੱਗਣਾ ਚਾਹੀਦਾ। ਅਤੇ ਰਹੀ ਗੱਲ ਆ ਸਰਪੰਚ ਦੀ ਚੋਣ ਇੱਦਾਂ ਦੀ ਹੋਣੀ ਚਾਹੀਦੀ ਹੈ ਜਿਹੜਾ ਸਰਪੰਚ ਸੱਚ ਦਾ ਦਮ ਰੱਖੇ ਬੋਲਣ ਦਾ, ਵੀ ਹਾਂ ਅਸੀਂ ਸੱਚ ਦੇ ਨਾਲ ਖੜ੍ਹੇ ਹਾਂ ਅਤੇ ਸੱਚ ਬੋਲਣ ਦਾ ਦਮ ਰੱਖਾਂਗੇ। ਔਰ ਦੂਜੀ ਗੱਲ ਆ ਜੀ,
ਬਾਕੀ ਜੀ ਜੇ ਕੋਈ ਵੀ ਸਰਪੰਚ ਬਣ ਜਾਂਦਾ, ਦੇਖੋ ਉਹਨੂੰ ਕੋਈ ਵੀ ਵੈਰ ਵਿਰੋਧਤਾ ਨਹੀਂ ਰੱਖਣੀ ਚਾਹੀਦੀ ਹੈਗੀ ਪਿੰਡ ਦੇ ਵਿੱਚ, ਹੈ ਨਾ, ਪਾਰਟੀਬਾਜ਼ੀ ਨਹੀਂ ਰੱਖਣੀ ਚਾਹੀਦੀ ਹੈਗੀ, ਕਿਉਂਕਿ ਜਦੋਂ ਆਪਾਂ ਉਹਨੂੰ ਸਰਪੰਚ ਬਣਾਉਂਦੇ ਹਾਂ ਤਾਂ ਸਾਰੇ ਪਿੰਡ ਦਾ ਹੀ ਬਣਾਉਂਦੇ ਹਾਂ ਅਤੇ ਉਹਨੂੰ ਸਾਰੇ ਪਿੰਡ ਦੇ ਹੀ ਮਸਲੇ ਹੱਲ ਕਰਨੇ ਚਾਹੀਦੇ ਨੇ। ਇਹ ਨਹੀਂ ਹੋਣਾ ਚਾਹੀਦਾ ਵੀ ਇਹ ਸਾਡਾ ਯਾਰ ਦੋਸਤ ਆ ਤਾਂ ਅਸੀਂ ਇਹਦੇ ਨਾਲ ਖੜਾਂਗੇ, ਇਹ ਸਾਡਾ ਯਾਰ ਦੋਸਤ ਆ ਤਾਂ ਅਸੀਂ ਇਹਦੀ ਗੱਲ ਹੀ ਸੁਣਾਂਗੇ। ਜਿੱਥੇ ਕਿਸੇ ਦੀ ਯਾਰੀ ਦੋਸਤੀ ਉੱਥੇ ਉਹ ਗਲਤ ਆ ਤਾਂ ਉਹਨੂੰ ਗਲਤ ਦਾ ਕਹਿਣ ਦਾ ਦਮ ਰੱਖਣਾ ਚਾਹੀਦਾ, ਜੋ ਕੋਈ ਸਹੀ ਆ ਤਾਂ ਸਹੀ ਰੱਖਣ ਦਾ, ਹੈ ਨਾ। ਅਤੇ ਪਿੰਡ ਦੇ ਮਸਲੇ ਪਿੰਡ 'ਚ ਹੀ ਹੱਲ ਹੋਣੇ ਚਾਹੀਦੇ ਆ। ਅਤੇ ਇਹ ਤੋਂ ਵਧੀਆ ਮੈਂ ਕਹਿੰਦੀ ਹਾਂ ਪਿੰਡ ਦਾ ਸਰਪੰਚ ਬਣ ਜਾਵੇ ਨਾ, ਇੱਦਾਂ ਦਾ ਸਰਪੰਚ ਹੋ ਜਾਵੇ ਨਾ, ਤਾਂ ਮੈਂ ਕਹਿੰਦੀ ਹਾਂ ਕੋਈ ਵੀ ਪਿੰਡ ਵੀ ਪਿੱਛੇ ਨਹੀਂ ਰਹਿ ਸਕਦਾ, ਅੱਗੇ ਹੀ ਵਧਣਗੇ, ਹੈ ਨਾ।
ਅਤੇ ਬਾਕੀ ਸਾਡੇ ਵੀ ਖੁਸ਼ੀ ਦੀ ਗੱਲ ਆ ਵੀ ਇਸ ਵਾਰ ਸਾਡੇ ਵੀ ਨੌਜਵਾਨ ਪੀੜ੍ਹੀ ਨੂੰ ਖੜ੍ਹਾਇਆ ਗਿਆ ਏ, ਹੈ ਨਾ, ਕਿਉਂਕਿ ਉਹਨਾਂ ਨੂੰ ਵੀ ਮੌਕਾ ਦਿੱਤਾ ਏ ਅੱਗੇ ਵਧਣ ਦਾ। ਕਿਉਂਕਿ ਦੇਖੋ, ਮੈਂ ਤਾਂ ਹੁਣ ਤੱਕ ਦੇਖੇ ਨੇ, ਆਪਣੇ ਬਚਪਨ ਤੋਂ ਦੇਖਦੀ ਆਈ ਹਾਂ ਵੀ ਬਜ਼ੁਰਗ ਹੀ ਖੜ੍ਹਦੇ ਸੀਗੇ, ਬਜ਼ੁਰਗਾਂ ਨੂੰ ਹੀ ਖੜ੍ਹਾਇਆ ਜਾਂਦਾ ਸੀਗਾ। ਬਟ ਦੇਖੋ, ਬਜ਼ੁਰਗਾਂ ਦੀ ਸੋਚ ਦੇ ਨਾਲ ਨਾਲ ਹੁਣ ਬਜ਼ੁਰਗਾਂ ਦੀ ਸੋਚ ਉਸ ਟਾਈਮ ਦੀ ਆ, ਜਿਹੜੇ ਹੁਣ ਦੀ ਨੌਜਵਾਨ ਪੀੜ੍ਹੀ ਆ, ਇਹਨਾਂ ਦੀ ਸੋਚ ਹੋਰ ਆ, ਇਹਨਾਂ ਦੇ ਮੁਤਾਬਿਕ ਹੀ ਖੜ੍ਹਾਉਣਾ ਚਾਹੀਦਾ, ਹੈ ਨਾ। ਜੋ ਜੋ ਇਹਨਾਂ ਨੂੰ ਸਹੂਲਤਾਂ ਦਾ ਪਤਾ, ਉਹ ਪੁਰਾਣਿਆਂ ਨੂੰ ਨਹੀਂ ਪਤਾ ਹੁੰਦਾ ਹੈਗਾ, ਹੈ ਨਾ। ਹਰ ਇੱਕ ਚੀਜ਼ ਨੌਜਵਾਨ ਪੜ੍ਹੀ ਲਿਖੀ ਪੀੜ੍ਹੀ ਆ ਜਿਹੜੀ ਹੁਣ ਗਾਹਾਂ, ਹੈ ਨਾ, ਖੜ੍ਹਨਗੇ ਤਾਂ ਪਿੰਡ ਦਾ ਕੁਛ ਸਵਾਰ ਵੀ ਦੇਣਗੇ। ਸੋ ਸਾਡੇ ਵੀ ਦੋ ਜਾਣੇ ਖੜ੍ਹੇ ਆ, ਉਮੀਦ ਕਰਦੇ ਹਾਂ ਅਸੀਂ ਵੀ ਇਹਨਾਂ ਤੋਂ, ਹੈ ਨਾ, ਵੀ ਜੋ ਜੋ ਗੱਲਾਂ ਪਿੰਡ 'ਚ ਹੋਣੇ ਵਾਲੀਆਂ ਨੇ, ਉਹ ਚੀਜ਼ਾਂ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਅਤੇ ਜ਼ਿਆਦਾਤਰ ਤਾਂ ਜਿਹੜੇ, ਹੈ ਨਾ, ਮਤਲਬ ਕਿ ਸੀਵਰੇਜ ਦਾ ਆਪਣੇ ਖਰਾਬ ਆ ਕੰਮ ਬਹੁਤ ਜ਼ਿਆਦਾ, ਮੀਂਹ ਪਾਣੀ ਆ ਜਾਂਦਾ, ਇੰਨਾ ਖੜ੍ਹ ਜਾਂਦਾ, ਚਿੱਕੜ ਗੰਦਗੀ, ਉਹ ਘਰਾਂ ਦੇ ਵਿੱਚ ਬਿਮਾਰੀਆਂ ਫੈਲਦੀਆਂ ਨੇ। ਜਦੋਂ ਟੋਭੇ ਉੱਪਰ ਤੱਕ ਉਛਲ ਜਾਂਦੇ ਨੇ, ਬਾਹਰ ਆ ਜਾਂਦੇ ਨੇ, ਉਹ ਘਰਾਂ 'ਚ ਬਿਮਾਰੀਆਂ ਹੀ ਫੈਲਦੀਆਂ ਨੇ, ਹੈ ਨਾ। ਅਤੇ ਸੋ ਸਾਰੇ ਜਾਣੇ ਇਹ ਗੱਲ ਦਾ ਧਿਆਨ ਜ਼ਰੂਰ ਰੱਖਣਗੇ ਔਰ ਤੁਸੀਂ ਵੀ ਆਪਣਾ ਸੋਚ ਸਮਝ ਕੇ ਵੋਟ ਜ਼ਰੂਰ ਪਾਇਓ ਜੀ। ਜਿਹੜਾ ਤੁਹਾਨੂੰ ਲੱਗੂਗਾ ਵੀ ਹਾਂ, ਇਹ ਬੰਦਾ ਆਪਣੇ ਹੱਕ ਸੱਚ ਦੇ ਲਈ ਖੜ੍ਹਨੇ ਵਾਲਾ ਹੈਗਾ ਏ, ਉਹਨੂੰ ਜ਼ਰੂਰ ਵੋਟ ਪਾਇਓ। ਦੇਖੋ, ਇੱਥੇ ਆਪਾਂ ਹੀ ਸਰਪੰਚ ਬਣਾਉਣੇ ਵਾਲੇ ਹੁੰਦੇ ਹਾਂ, ਆਪਾਂ ਹੀ ਪਿੱਛੇ ਹਟਾਉਣੇ ਵਾਲੇ ਵੀ ਹੁੰਦੇ ਹਾਂ, ਹੈ ਨਾ। ਆਪਣੇ ਹੱਥ 'ਚ ਹੁੰਦਾ ਪਿੰਡ, ਇਕੱਲਾ ਸਰਪੰਚ ਸਰਪੰਚ ਨਹੀਂ ਬਣ ਸਕਦਾ ਹੁੰਦਾ, ਇਹ ਸਾਰੇ ਪਿੰਡ ਦਾ ਹੁੰਦਾ ਏ ਵੀ ਹਾਂ, ਸਾਰੇ ਪਿੰਡ ਦੇ ਵਿੱਚ ਮਤਲਬ ਕਿ ਜੇ ਤੁਸੀਂ ਖੜ੍ਹਾਉਂਗੇ, ਤੁਸੀਂ ਬਣਾਉਣਾ ਚਾਹੋਗੇ ਨਾ, ਇਹ ਤੁਹਾਡੇ ਹੱਕ 'ਚ ਹੁੰਦਾ ਇਹ ਹੱਥ ਦੇ ਵਿੱਚ ਵੀ ਹਾਂ, ਕਿੱਦਾਂ ਦਾ ਅਸੀਂ ਆਪਣੇ ਪਿੰਡ ਲਈ ਚੁਣਨਾ, ਚੁਣਾਵ ਕਰਨਾ, ਹੈ ਨਾ। ਅਤੇ ਸਾਰਿਆਂ ਨੂੰ ਇਹੀ ਆ ਵੀ ਸੋਚ ਸਮਝ ਕੇ ਚੁਣਾਵ ਕਰਿਓ, ਜੋ ਵੀ ਕਰਨਾ ਹੁੰਦਾ। ਇਹ ਦੇਖਿਓ, ਪਾਰਟੀਬਾਜ਼ੀਆਂ 'ਚ ਕੁਛ ਨਹੀਂ ਰੱਖਿਆ ਹੈਗਾ। ਪਾਰਟੀਬਾਜ਼ੀਆਂ ਦੇ ਵਿੱਚ ਪਿੰਡ ਖਤਮ ਹੁੰਦਾ ਏ, ਪਾਰਟੀਬਾਜ਼ੀਆਂ ਦੇ ਵਿੱਚ ਪੈਸਾ ਵੀ ਬੇਕਾਰ ਹੁੰਦਾ ਏ, ਜਿੰਨਾ ਵੀ ਮਿਲਦਾ ਉਹ ਕਿਸੇ ਕੰਮ ਦਾ ਨਹੀਂ ਰਹਿੰਦਾ ਹੈਗਾ। ਸੋ ਪਾਰਟੀਬਾਜ਼ੀਆਂ ਤੋਂ ਦੂਰ ਰਹਿ ਕੇ ਪਿੰਡ ਦਾ ਕੁਛ ਸਵਾਰਨ ਵਾਸਤੇ, ਹੈ ਨਾ, ਪਿੰਡ ਦਾ ਭਵਿੱਖ ਸਵਾਰਨ ਵਾਸਤੇ ਇਹ ਚੀਜ਼ਾਂ, ਇਹੋ ਜਿਹੇ ਬੰਦੇ ਨੂੰ ਚੁਣੋ ਚੁਣਾਵ ਦੇ ਵਿੱਚ ਵੀ ਜਿਹੜਾ ਤੁਹਾਡੇ ਪਿੰਡ ਨੂੰ ਸਵਾਰ ਸਕੇ, ਤੁਹਾਡੀ ਆਉਣ ਵਾਲੀ ਪੀੜ੍ਹੀ ਦੇ ਲਈ ਕੁਛ ਵਧੀਆ ਹੋ ਸਕੇ। ਇਹ ਚੀਜ਼ਾਂ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਅਤੇ ਬਾਕੀ ਜੀ ਆਪਾਂ ਨਹੀਂ ਖੜ੍ਹੇ ਹੈਗੇ, ਅਤੇ ਜਦੋਂ ਖੜ੍ਹਾਂਗੇ ਤਾਂ ਸਾਰਿਆਂ ਨੂੰ ਦੱਸਾਂਗੇ। ਚਲੋ ਜੇ ਨਹੀਂ ਵੀ ਖੜ੍ਹਾਂਗੇ ਨਾ, ਪਰਮਾਤਮਾ ਨੇ ਜੇ ਕਦੇ ਇੰਨੀ ਕੁ ਬਾਂਹ ਫੜ ਲਈ, ਆਪਾਂ ਪਿੰਡ ਦੇ ਲਈ ਇੰਨਾ ਕੁ ਕੁਛ ਕਰ ਦਾਂਗੇ ਨਾ ਵੀ ਬਿਨਾਂ ਸਰਪੰਚੀ ਤੋਂ ਹੀ ਕਰਾਂਗੇ ਜੋ ਕਰਾਂਗੇ। ਜੋ ਮੇਰੀ ਸੋਚ ਆ ਪਿੰਡ ਦੇ ਲਈ, ਹੈ ਨਾ, ਉਹ ਆਪਾਂ ਬਿਨਾਂ ਸਰਪੰਚੀਆਂ ਤੋਂ ਵੀ ਕਰ ਦਾਂਗੇ ਜੇ ਪਰਮਾਤਮਾ ਨੇ ਮੇਰੀ ਬਾਂਹ ਫੜ ਲਈ। ਕਿਉਂਕਿ ਜਿਹੜੇ ਰਸਤੇ ਮੈਂ ਚੱਲੀ ਹਾਂ ਨਾ, ਇਹ ਰਸਤੇ ਦੇ ਵਿੱਚ ਸਕਸੈਸ ਵੀ ਬਹੁਤ ਹੁੰਦੇ ਨੇ ਅਤੇ ਪਿੱਛੇ ਵੀ ਬਹੁਤ ਰਹਿ ਜਾਂਦੇ ਨੇ। ਵਾਹਿਗੁਰੂ ਨੇ ਚਾਹਿਆ, ਜੇ ਮੇਰਾ ਹੱਥ ਫੜ ਕੇ ਮੈਨੂੰ ਅੱਗੇ ਲੈ ਗਿਆ ਨਾ, ਤਾਂ ਕੀ ਪਤਾ ਮੈਂ, ਜ਼ਰੂਰੀ ਨਹੀਂ ਹੈਗਾ ਵੀ ਮੈਂ ਆਪਣੇ ਇਹ ਚੈਨਲ ਬਣਾਇਆ ਤਾਂ ਮੈਂ ਆਪਣੇ ਹੀ ਸ਼ੌਂਕ, ਆਪਣੇ ਬੱਚਿਆਂ ਦੇ ਸ਼ੌਂਕ ਪੂਰੇ ਕਰਨ ਲਈ, ਆਪਣੀ ਫੈਮਿਲੀ ਦੇ ਲਈ ਬਣਾਇਆ ਹੋਵੇ। ਮੇਰੀ ਸੋਚ ਬਹੁਤ ਬਹੁਤ ਦੂਰ ਦੂਰ ਤੱਕ ਕੁਛ ਸੋਚਿਆ ਹੋਇਆ ਹੈ ਨਾ ਮੈਂ, ਅਤੇ ਉਹ ਆਪਾਂ ਹੁਣ ਦੱਸਣਾ ਨਹੀਂ ਚਾਹੁੰਦੇ, ਉਹ ਆਪਾਂ ਕਦੇ ਕਰਕੇ ਹੀ ਦਿਖਾਵਾਂਗੇ, ਕਿਉਂਕਿ ਰੌਲਾ ਪਾਉਣ ਨਾਲ ਨਹੀਂ ਹੁੰਦਾ ਹੁੰਦਾ, ਜੋ ਹੋਣਾ ਏ ਉਹ ਕਰੇ ਤੋਂ ਹੀ ਹੋਣਾ ਹੁੰਦਾ ਏ, ਹੈ ਨਾ। ਅਤੇ ਵਾਹਿਗੁਰੂ ਜੀ ਬਾਂਹ ਫੜ ਕੇ ਅੱਗੇ ਲੈ ਕੇ ਜਾਣ, ਕੀ ਪਤਾ ਅਸੀਂ ਬਿਨਾਂ ਸਰਪੰਚੀਆਂ ਪੰਚੀਆਂ ਤੋਂ ਹੀ ਬਹੁਤ ਕੁਛ ਕਰ ਦਈਏ, ਕਿਉਂਕਿ ਬੰਦੇ ਦੇ ਅੰਦਰ ਜਜ਼ਬਾ ਹੋਣਾ ਚਾਹੀਦਾ, ਬੰਦੇ ਦੇ ਅੰਦਰ ਪਿੰਡ ਦੇ ਲਈ ਪਿਆਰ ਹੋਣਾ ਚਾਹੀਦਾ ਅਤੇ ਹਰ ਇੱਕ ਦੇ ਮਤਲਬ ਕਿ ਸੱਚ ਬੋਲਣ ਦਾ ਦਮ ਜ਼ਰੂਰ ਹੋਣਾ ਚਾਹੀਦਾ ਅਤੇ ਬੰਦਾ ਜਿਹੜਾ ਵੀ ਜੋ ਵੀ ਗੱਲ ਕਰਨੀ ਆ, ਹੈ ਨਾ, ਉਹ ਵੀ ਐਨ ਆਪਣਾ ਕਰ ਸਕੇ। ਚਲੋ ਜੀ, ਹੁਣ ਤੁਸੀਂ ਮਿਲੋ ਮੈਨੂੰ ਆਪਣੇ ਬੱਚੇ ਲੱਗੇ ਹੋਏ ਨੇ ਆਪਣਾ ਉਹ ਕਰਨ ਵਾਸਤੇ ਸਾਂਝੀ ਪੂਜਣ। ਦੇਖੋ ਜੀ, ਤੁਸੀਂ ਅੱਗੇ vlog 'ਚ ਬਣੇ ਰਹੋ।
ਕਰਦੀਆਂ ਕੁੜੀਆਂ ਹੁੰਦੀਆਂ ਨੇ।
ਲੜਾਈ ਹੋ ਜਾਂਦੀ ਹੈ ਉਹਨਾਂ ਦੀ।
ਲੜ ਕੇ ਆਏ, ਉਹ ਰਲ ਕੇ ਆਏ
ਹੁਣ ਬਦਲਤਾ ਇਹਨਾਂ ਨੇ, ਅੱਗੇ ਹੋਰ ਲੋਡ ਕਰ ਦਿੰਦੇ ਸੀ। ਨਵੇਂ ਨਵੇਂ ਫੈਸ਼ਨ।
ਤੁਸੀਂ ਆਏ, ਤੁਸੀਂ ਕੁੜੀਆਂ ਦੇ ਨਾਲ ਜਾਂਦੇ ਹੁੰਦੇ ਸੀ?
ਅਸੀਂ ਆਪ ਬਹੁਤ ਕੀਤੀ ਹੈ।
ਰੀਤ ਭੈਣ ਉਹਨਾਂ ਨਾਲ ਜਾਂਦੇ।
ਆਹ ਇਕੱਠ ਬਹੁਤ ਹੁੰਦਾ ਸੀਗਾ, ਹੁਣ ਤਾਂ ਗਲਤ ਗਾਉਂਦੇ ਨੇ। ਲੈ, ਹਰ ਕਾ
ਅਸੀਂ ਵੀ ਬਹੁਤ ਵਿੱਚ ਇਕੱਠੇ ਹੋ ਗਏ।
ਹਰ ਕਾ ਨਾਮ ਜਪਾਇਆ, ਗੋਬਿੰਦ ਮੇਰੀ ਮਾਇਆ, ਐ ਹੁੰਦਾ ਸੀਗਾ। ਇਹ ਹੋਰ ਲੋਡ ਕਰ ਦਿੰਦੇ।
ਕਿੰਨੇ ਹੋ ਗਏ? ਪੰਜ
ਨਾ ਸੱਤ ਹੋ ਗਏ। ਹਰਾ ਹਰਾ ਗੋਬਰ ਕਿੱਥੋਂ ਲਿਆਵਾਂ, ਹਰਾ ਹਰਾ ਗੋਬਰ।
ਪੇਚਾ ਕਿਹਦੇ ਕਿਹਦਾ ਪਿਆ?
ਹੁਣ ਮੇਰਾ ਪੈਣਾ ਲੱਗ ਰਿਹਾ।
ਹਰਾ ਗੋਬਰ।
ਚੁੰਗਣੀ ਆ ਗਈ।
ਹਾਂਜੀ ਫਰੈਂਡਸ, 8 ਵੱਜ ਗਏ, ਅਸੀਂ ਰੋਟੀ ਖਾ ਲਈ। ਸਹਿਜ ਦੇ ਪਾਪਾ ਆ ਗਏ ਤੇ ਸਹਿਜ ਬੈਠੀ ਦੁੱਧ ਗਰਮ ਕਰ ਰਹੀ ਆ। ਇਹਨੂੰ ਮੈਂ ਬਿਠਾ ਕੇ ਗਈ ਸੀਗੀ, ਮੈਂ ਕਿਹਾ ਸਹਿਜ 2 ਮਿੰਟ ਦੁੱਧ ਦੇਖ ਲਈ। ਦੁੱਧ ਧਰਿਆ ਹੋਇਆ ਆਪਾਂ ਨੇ ਤੇ ਹੁਣ ਇਹ ਗਰਮ ਹੋ ਜਾਵੇ ਬਸ। ਮੈਂ ਕਿਹਾ ਵੀ ਫਿਰ ਮਾੜਾ ਜਿਹਾ ਇਹਨੂੰ ਦੇਖ ਲਾ 2 ਕੁ ਮਿੰਟ ਬੈਠ ਕੇ। ਤੇ ਰੋਟੀ ਆਪਾਂ ਖਾ ਲਈ ਜੀ, ਤੇ ਸਹਿਜ ਦੇ ਪਾਪਾ ਵੀ ਪਏ ਨੇ ਰੋਟੀ ਖਾ ਕੇ। ਤੇ ਬਾਕੀ ਜੀ ਅੱਜ ਦੇ vlog ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਜੇ ਤੁਹਾਨੂੰ ਸਾਡਾ vlog ਵਧੀਆ ਲੱਗਿਆ, ਸਾਡੀਆਂ ਗੱਲਾਂ ਵਧੀਆ ਲੱਗੀਆਂ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਕਿਸੇ ਨਿਊ vlog ਦੇ ਨਾਲ ਔਰ ਨਵੀਂ ਜਿਹੀ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams, bye bye.